ਹੁਸ਼ਿਆਰਪੁਰ ਦੇ ਪਿੰਡ ਖੇੜਾ ਦੇ ਖੇਲ ਮੈਦਾਨ ਦੇ ਵਿੱਚ 14ਵਾਂ ਦੁਆਬਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ। ਜਥੇਦਾਰ ਇਕਬਾਲ ਸਿੰਘ ਖੇੜਾ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਸ ਟੂਰਨਾਮੈਂਟ ਦੌਰਾਨ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਵੀ ਪਹੁੰਚੇ, ਜਿੱਥੇ ਉਹਨਾਂ ਨੇ ਇਸ ਟੂਰਨਾਮੈਂਟ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਸ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਉਧਰ ਉਦਘਾਟਨੀ ਮੈਚ ਨੂੰ ਲੈ ਕੇ ਜਿੱਥੇ ਫੁੱਟਬਾਲ ਕਲੱਬ ਮਾਲਪੁਰ ਦੀ ਟੀਮ ਦੇ ਵਿੱਚ ਇਹ ਖੇਲ ਮੁਕਾਬਲੇ ਹੋਏ, ਤਾਂ ਉੱਥੇ ਹੀ ਪ੍ਰਬੰਧਕਾਂ ਨੇ ਇਸ ਬਾਬਤ ਕੀ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14ਵਾਂ ਦੁਆਬਾ ਕੱਪ ਫੁੱਟਬਾਲ ਟੂਰਨਾਮੈਂਟ ਜਿਸ ਦਾ ਹੁਣੇ ਹੁਣ ਉਦਘਾਟਨ ਹੋ ਕੇ ਗਿਆ ਤੇ ਜਿਸ ਦਾ ਉਦਘਾਟਨ ਸਾਡੇ ਹਲਕੇ ਦੇ ਨੁਮਾਇੰਦੇ, ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਸਰਦਾਰ ਜੈ ਕ੍ਰਿਸ਼ਨ ਸਿੰਘ ਜੀ ਰੌੜੀ ਕਰਕੇ ਗਏ ਹੈ ਅਤੇ ਕਲੱਬ ਲਈ ਵੀ ਉਹਨਾਂ ਨੇ ਮਾਇਕ ਮਦਦ ਕਰਨ ਲਈ ਕਿਹਾ। ਨਾਲ ਦੀ ਨਾਲ ਗਰਾਊਂਡ ਨੂੰ ਵਧੀਆ ਬਣਾਉਣ ਦੇ ਲਈ, ਸਟੇਡੀਅਮ ਨੂੰ ਵਧੀਆ ਬਣਾਉਣ ਦੇ ਲਈ ਵੀ ਉਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਆਪਣੀ ਡਿਮਾਂਡ ਕਲੱਬ ਲਈ ਔਰ ਗਰਾਊਂਡ ਲਈ ਲਿਖ ਕੇ ਭੇਜ ਦਿਓ, ਉਹ ਅਸੀਂ ਤੁਹਾਡਾ ਜੋ ਵੀ ਵੱਧ ਤੋਂ ਵੱਧ ਹੋ ਸਕਦਾ ਉਹ ਕਲੱਬ ਲਈ ਪੈਸੇ ਪਾਵਾਂਗੇ। ਸੋ ਉਸ ਗੱਲ ਦੇ ਉਹਨਾਂ ਦੇ ਧੰਨਵਾਦ ਹੈ। ਅਸੀਂ ਸਮੁੱਚੇ ਹੀ ਮੈਂਬਰ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਲਪੁਰ ਇਸ ਗੱਲ ਲਈ ਉਹਨਾਂ ਦੇ ਧੰਨਵਾਦੀ ਹਾਂ। ਇਹ ਟੂਰਨਾਮੈਂਟ 2007 ਦੇ ਵਿੱਚ ਅਸੀਂ ਇਹ ਕਲੱਬ ਆਪਣਾ ਸਾਰੇ ਇਲਾਕੇ ਨੇ ਇਕੱਠੇ ਹੋ ਕੇ ਬੱਚਿਆਂ ਦੀ ਬਿਹਤਰੀ ਲਈ, ਕਿਉਂਕਿ ਗਰਾਸ ਰੂਟ ਤੇ ਕੋਈ ਵੀ ਕਲੱਬ ਜਿਹੜਾ ਉਹ ਨਹੀਂ ਸੀ ਕੰਮ ਕਰ ਰਿਹਾ, ਉਸ ਦੇ ਲਈ ਸਾਰੇ ਇਲਾਕੇ ਨੇ ਇਹ ਫੈਸਲਾ ਕੀਤਾ ਕਿ ਅਸੀਂ ਬੱਚਿਆਂ ਨੂੰ 12 ਸਾਲ ਵਾਲੇ, 14 ਸਾਲ ਵਾਲੇ, 16 ਸਾਲ ਵਾਲੇ ਬੱਚਿਆਂ ਨੂੰ ਜਿਹੜਾ ਆ ਉਹ ਇੱਕ ਗਰਾਊਂਡ ਤਿਆਰ ਕਰਕੇ ਦੇਣੀ ਆ, ਜਿਹੜਾ ਉਹ ਬੱਚੇ ਵਧੀਆ ਖਿਡਾਰੀ ਬਣ ਸਕਣ, ਕਿਉਂਕਿ ਸਰਕਾਰਾਂ ਦੇ ਵੱਲੋਂ ਵੀ ਬੱਚਿਆਂ ਲਈ ਅਜੇ ਤੱਕ ਕੁਝ ਨਹੀਂ ਕੋਈ ਜ਼ਿਆਦਾ ਕੁਝ ਕੀਤਾ ਗਿਆ। ਜਦੋਂ ਤੱਕ ਅਸੀਂ 8-10 ਸਾਲ ਦੇ ਬੱਚਿਆਂ ਨੂੰ ਨਹੀਂ ਸਾਂਭਦੇ, ਉਦੋਂ ਤੱਕ ਸਾਨੂੰ ਰਿਜ਼ਲਟ ਮਿਲਣੇ ਬਹੁਤ ਔਖੇ ਆ। ਸੋ ਉਹਦੇ ਲਈ ਅਸੀਂ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਤੇ ਖੁਸ਼ੀ ਇਸ ਗੱਲ ਦੀ ਆ ਕਿ ਉੱਦਾਂ 15 ਸਾਲ ਹੋ ਗਏ ਆ, 16ਵਾਂ ਸਾਲ ਚੱਲਦਾ ਹੈ। ਕਰੋਨਾ ਕਾਰਨ ਇੱਕ ਸਾਲ ਇਹ ਟੂਰਨਾਮੈਂਟ ਨਹੀਂ ਹੋ ਸਕਿਆ, ਪਰ ਜਿਹੜਾ ਬੱਚਿਆਂ ਦਾ ਟੂਰਨਾਮੈਂਟ ਆ, ਅਸੀਂ ਉਹਦੇ ਲਈ ਵੱਧ ਤੋਂ ਵੱਧ ਜ਼ੋਰ ਲਾਈਦਾ। ਤਕਰੀਬਨ 1.5 ਮਹੀਨਾ ਉਹ ਲੀਗ ਚੱਲਦੀ ਆ ਜੂਨ ਔਰ ਜੁਲਾਈ 'ਚ।
ਰੋਜ਼ਾਨਾ ਦੋ ਮੈਚ ਹੁੰਦੇ ਆ, ਹੋਮ ਐਂਡ ਅਵੇ, ਉਹ ਲੀਗ ਕਰਾਈ ਦੀ ਆ। ਤੇ ਖੁਸ਼ੀ ਇਸ ਗੱਲ ਦੀ ਆ ਕਿ ਇਸ ਵਾਰ ਵੀ ਜਿਹੜੀਆਂ ਟੀਮਾਂ ਸਟੇਟ ਵਿਨਰ ਆ ਅੰਡਰ 14, ਵੱਡੋਂ ਵਿਨਰ ਆ ਮਜਾਰਾ ਡਿੰਗਰੀਆਂ ਰਨਰ ਅਪ ਆ, ਤੀਜੇ ਨੰਬਰ ਤੇ ਹੈਗੀ ਆ ਡਿਸਟ੍ਰਿਕਟ ਹੁਸ਼ਿਆਰਪੁਰ। ਤੇ ਖੁਸ਼ੀ ਉੱਦਣ ਇਸ ਗੱਲ ਦੀ ਹੋਈ ਜਦੋਂ ਮਾਲਪੁਰ ਸਟੇਟ ਹੋਈ ਸੀ, ਜਦੋਂ ਤਿੰਨਾਂ ਟੀਮਾਂ ਦੇ ਕੋਚਾਂ ਨੇ ਇਹ ਗੱਲ ਦੱਸੀ ਕਿ ਇਹ ਤੁਹਾਡੇ ਜਿਹੜੀ ਅੰਡਰ 14 ਪੰਜਾਬ ਦੇ ਵਿੱਚੋਂ ਤਿੰਨੇ ਆਈਆਂ ਇਹ ਸਟੇਜਾਂ, ਇਹਦੇ ਵਿੱਚ 95% ਖਿਡਾਰੀ ਉਹ ਆ ਜਿਹੜੇ ਦੁਆਬਾ ਕੱਪ ਲੀਗ ਖੇਡੇ ਆ, ਜਿਹੜੀ ਅਸੀਂ ਕਰਾਈ ਦੀ ਆ, ਸਬ ਜੂਨੀਅਰ ਲੀਗ ਕਰਾਈ ਦੀ ਆ। ਤੇ ਫਿਰ ਉੱਥੇ ਖੁਸ਼ੀ ਹੁੰਦੀ ਕਲੱਬ ਨੂੰ ਆ, ਸਾਡੇ ਮੈਂਬਰਾਂ ਨੂੰ ਵੀ, ਕਿ ਜੇ ਅਸੀਂ ਕੋਈ ਕੰਮ ਸ਼ੁਰੂ ਕੀਤਾ ਤੇ ਉਹਦਾ ਰਿਜ਼ਲਟ ਆ ਕਿ ਅੱਜ ਜਿੰਨੇ ਇਲਾਕੇ ਦੇ ਵਿੱਚ ਅਕੈਡਮੀਆਂ ਆ, ਉਹ ਸਾਡੇ ਇਲਾਕੇ ਦੇ ਬੱਚੇ ਜਿਹੜੇ ਵੱਡੀ ਗਿਣਤੀ ਤੋਂ ਸ਼ਾਮਲ ਆ। ਸੋ ਇਹ ਕਲੱਬਾਂ ਦਾ ਤੇ ਪਿੰਡਾਂ ਦਾ ਟੂਰਨਾਮੈਂਟ ਜਿਹੜਾ ਇਹ ਇਸ ਵੇਲੇ ਚੱਲ ਰਿਹਾ, ਜਿਹਦਾ ਫਾਈਨਲ 8 ਤਰੀਕ ਨੂੰ ਹੋਣਾ ਆ।
ਸਪੋਰਟਿੰਗ ਕਲੱਬ ਵੱਲੋਂ 14ਵਾਂ ਫੁੱਟਬਾਲ ਦਾ ਜਿਹੜਾ ਟੂਰਨਾਮੈਂਟ ਉਹ ਕਰਵਾਇਆ ਜਾ ਰਿਹਾ। ਮਾਲਪੁਰ ਦੀ ਧਰਤੀ ਜਿਹੜੀ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ, ਜਿਹਦੇ ਵਿੱਚ ਬਹੁਤ ਓਲੰਪੀਅਨ ਔਰ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਜਿਹੜੇ ਆ ਇਸ ਧਰਤੀ ਨੇ ਪੈਦਾ ਕੀਤੇ ਆ। ਇਸੇ ਲੜੀ ਨੂੰ ਅੱਗੇ ਤਹਿਤ ਕਰਦੇ ਹੋਏ ਸਾਰੇ ਪ੍ਰਬੰਧਕ ਵੀਰ ਵੱਖ-ਵੱਖ ਪਿੰਡਾਂ ਤੋਂ ਜਿਹੜੇ ਕਿ ਇਸ ਸਪੋਰਟਿੰਗ ਕਲੱਬ ਦੇ ਮੈਂਬਰ ਸਾਹਿਬਾਨ ਨੇ, ਪ੍ਰਧਾਨ ਸਾਹਿਬ ਨੇ, ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਸਾਰੇ ਅੱਜ ਹਾਜ਼ਰ ਨੇ। ਬਹੁਤ ਚੰਗਾ ਉਪਰਾਲਾ ਹੈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਖੇਡਾਂ ਵਤਨ ਪੰਜਾਬ ਦੀਆਂ ਜਿੱਥੇ ਚਲਾਈਆਂ ਗਈਆਂ, ਉੱਥੇ ਹੀ ਜਿਹੜੇ ਏਸ਼ੀਅਨ ਗੇਮਾਂ ਦੇ ਵਿੱਚ ਵੀ ਬੱਚਿਆਂ ਨੇ ਸਾਡੇ ਪਾਰਟੀਸਪੇਟ ਕੀਤਾ, ਉਹਦੇ ਵਿੱਚ ਵੀ ਲੱਖਾਂ ਰੁਪਏ ਦੀ ਉਹਨਾਂ ਨੂੰ ਤਿਆਰੀ ਲਈ ਪਹਿਲਾਂ ਜਿਹੜੇ ਪੈਸੇ ਦਿੱਤੇ ਗਏ, ਇਨਾਮ ਤਾਂ ਬਾਅਦ ਸਾਰੀਆਂ ਸਰਕਾਰਾਂ ਦਿੰਦੀਆਂ ਰਹੀਆਂ ਨੇ। ਔਰ ਅੱਜ ਮੈਂ ਸਾਰਿਆਂ ਨਾਲ ਵਾਅਦਾ ਕਰਕੇ ਚੱਲਿਆ ਕਿ ਗਰਾਊਂਡ ਦੇ ਵਿੱਚ ਭਾਵੇਂ 5 ਲੱਖ ਲੱਗੇ, ਭਾਵੇਂ 10 ਲੱਗੇ, ਜੋ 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 ਡਿਮਾਂਡ ਹੋਣਗੀਆਂ, ਭਾਵੇਂ ਚਾਰ ਦੀਵਾਰੀ ਦੀ ਹੈ, ਫੈਂਸਿੰਗ ਦੀ ਹੈ ਜਾਂ ਫਿਰ ਇੱਥੇ ਫੁਆਰਾ ਸਿਸਟਮ ਲੱਗਣਾ। ਔਰ ਜਿਹੜਾ ਕਲੱਬ ਹੈ ਇਹ ਵੀ ਆਪਣੇ ਵੱਲੋਂ ਹਰ ਸਾਲ ਲੱਖਾਂ ਰੁਪਏ ਖਰਚ ਕਰਦੇ ਆ। ਮੈਂ ਤੋਂ ਡਿਮਾਂਡ ਕੀਤੀ ਕਿ ਲਿਖਤੀ ਤੌਰ ਤੇ ਮੈਨੂੰ ਦੱਸ ਦੇਣ ਜੋ ਜੋ ਚਾਹੀਦਾ, ਹਰ ਜਿਹੜੀ ਸੰਭਵ ਮਦਦ ਹੈ ਆਪਾਂ ਕਰਾਂਗੇ। ਬਹੁਤ ਬਹੁਤ ਮਿਹਰਬਾਨੀ।